ਬੜੇ ਦੂਰ ਦੇ ਅਸੀਂ ਦੁੱਖ ਕੱਟਦੇ ਆਏ ਆ, ਬੜੇ ਝੱਲੇ ਆ ਦੁੱਖ, ਬੜੇ ਤਸੀਹੇ ਝੱਲੇ ਆ। ਅਸੀਂ ਪਾਪੀ ਬੰਦੇ ਆ, ਪਰ ਸਾਡੇ ਇੱਥੇ ਬਹੁਤ ਪਾਪ ਕੱਟੇ ਗਏ ਆ। ਅਸੀਂ ਅੱਜ ਇੱਕ ਅਰਦਾਸ ਕਰਦੇ ਆ, ਘਰ ਜਾਂਦੇ ਸਾਡੀ ਅਰਦਾਸ ਮਹਾਰਾਜ ਜੀ ਸੁਣ ਲੈਂਦੇ ਨੇ। ਦੁੱਧ, ਪੁੱਤ, ਧੀ, ਭਗਤੀ, ਸ਼ਕਤੀ, ਹਰ ਚੀਜ਼ ਮਿਲੇਗੀ। ਅਸੀਂ ਡਿਪਰੈਸ਼ਨ ਚੋਂ ਨਿਕਲੇ ਆ। ਬਹੁਤ ਵੱਡੀਆਂ ਵੱਡੀਆਂ ਪਰੇਸ਼ਾਨੀਆਂ ਆਈਆਂ ਸੀ, ਸਾਡੀ ਤੇ ਇੱਥੇ 84 ਵੀ ਕੱਟੀ ਜਾਣੀ ਹੈ।
ਕਿਸ ਤਰ੍ਹਾਂ ਦਾ ਲੱਗਦਾ ਹੈ ਗੁਰੂ ਘਰ ਆ ਕੇ ਸੇਵਾ ਕਰਕੇ, ਬਾਣੀ ਨਾਲ ਜੁੜ ਕੇ?
ਬੜਾ ਮਨ ਨੂੰ ਸਕੂਨ ਮਿਲਦਾ ਹੈ। ਬੜੇ ਦੂਰ ਦੇ ਅਸੀਂ ਦੁੱਖ ਕੱਟਦੇ ਆਏ ਆ, ਬੜੇ ਝੱਲੇ ਆ ਦੁੱਖ, ਬੜੇ ਤਸੀਹੇ ਝੱਲੇ ਆ, ਬੜੇ ਕਰਮਾਂ ਦੇ ਪਾਪ ਕੱਟੇ ਗਏ ਇੱਥੇ ਸਾਡੇ। ਅਸੀਂ ਪਾਪੀ ਬੰਦੇ ਆ, ਪਰ ਸਾਡੇ ਇੱਥੇ ਬਹੁਤ ਪਾਪ ਕੱਟੇ ਗਏ ਆ। ਸਾਡੇ ਮਨੋਕਾਮਨਾ ਇੰਨੀਆਂ ਪੂਰੀਆਂ ਹੋਈਆਂ। ਅਸੀਂ ਅੱਜ ਇੱਕ ਅਰਦਾਸ ਕਰਦੇ ਆ, ਘਰ ਜਾਂਦੇ ਸਾਡੀ ਅਰਦਾਸ ਮਹਾਰਾਜ ਜੀ ਸੁਣ ਲੈਂਦੇ ਨੇ।
ਕਿੰਨਾ ਕੁ ਵਿਸ਼ਵਾਸ ਹੈ ਬਾਬਾ ਦੀਪ ਸਿੰਘ ਤੇ?
ਅਟੁੱਟ ਵਿਸ਼ਵਾਸ, ਮੇਰਾ ਨਹੀਂ, ਸਾਰੀ ਸੰਗਤ ਦਾ। ਐਸੇ ਸਾਡੇ ਪਹਿਲੇ ਮਦਰ ਇਨ ਲਾਅ ਸੀ, 25-30 ਸਾਲ ਤੋਂ ਉਹ ਇੱਥੇ ਆ ਰਹੇ ਸੀ। ਇਹ ਲਾਗ ਸਾਨੂੰ ਉਹਨਾਂ ਦੀ ਲੱਗੀ ਹੋਈ ਹੈ। ਉਹ ਸਾਡੇ ਨਾਲ ਚੁਪਹਿਰੇ ਆਉਂਦੇ ਸੀ, ਸਾਡੇ ਬਹੁਤ ਛੋਟੇ ਛੋਟੇ ਬੱਚੇ ਸੀ। ਅੱਛਾ। ਅਸੀਂ ਉਹਨਾਂ ਨਾਲ ਆਉਂਦੇ ਸੀ, ਮਰਦੇ ਦਮ ਤੱਕ ਉਹ ਚੁਪਹਿਰੇ ਕਰਦੇ ਰਹੇ ਨੇ। ਉਸ ਤੋਂ ਬਾਅਦ ਟੁੱਟ ਗਏ ਸੀ ਕੁਝ ਘਰਾਂ ਵਿੱਚ, ਬੜੇ ਟੁੱਟ ਗਏ ਸੀ ਅਸੀਂ। ਫਿਰ ਸਾਡੇ ਵੱਡੇ ਵੀਰ ਜੀ ਨੇ ਸਾਨੂੰ ਨਾਲ ਲਾਇਆ ਆਪਣੇ। ਸਾਡੇ ਤੇ ਬਾਬਾ ਦੀਪ ਸਿੰਘ ਜੀ ਨੇ ਫਿਰ ਬੜੀ ਵੱਡੀ ਕਿਰਪਾ ਕੀਤੀ ਹੈ, ਸਾਨੂੰ ਫਿਰ ਇੱਥੇ ਸੇਵਾ ਤੇ ਬੁਲਾਇਆ ਹੈ। ਅਸੀਂ ਕਹਿੰਦੇ ਸਾਡੇ ਧੰਨ ਭਾਗ, ਸਾਡੀ ਤੇ ਇੱਥੇ 84 ਵੀ ਕੱਟੀ ਜਾਣੀ ਹੈ।
ਸੰਗਤਾਂ ਨੂੰ ਕੀ ਕਹਿਣਾ ਹੈਗਾ ਜਿਹੜੀ ਸੰਗਤਾਂ ਦੇਖ ਰਹੀਆਂ ਨੇ?
ਸੰਗਤਾਂ ਨੂੰ ਤੇ ਅਸੀਂ ਇਹੋ ਹੀ ਕਹਾਂਗੇ ਕਿ ਇੱਥੇ ਜੋ ਮੰਗੋਗੇ ਤੁਹਾਨੂੰ ਸਭ ਕੁਝ ਮਿਲੇਗਾ। ਦੁੱਧ, ਪੁੱਤ, ਧੀ, ਭਗਤੀ, ਸ਼ਕਤੀ, ਹਰ ਚੀਜ਼ ਮਿਲੇਗੀ। ਇਸ ਜਗ੍ਹਾ ਤੇ ਸਾਡੇ ਕੋਲ ਕਲਯੁਗ ਦਾ ਪਹਿਰਾ ਨਹੀਂ ਜਾਏਗਾ। ਕਲਯੁਗ ਦਾ ਬਹੁਤ ਭਿਆਨਕ ਟਾਈਮ ਚੱਲ ਰਿਹਾ ਹੈ, ਬਟ ਇੱਥੇ ਕੋਈ ਕਲਯੁਗ ਦਾ ਪਹਿਰਾ ਨਹੀਂ ਹੈ। ਇੱਥੇ ਬਾਬਾ ਦੀਪ ਸਿੰਘ ਜੀ ਆਪ ਵਰਤ ਰਹੇ ਨੇ। ਸਾਡੇ ਤੇ ਇੰਨੀ ਕਿਰਪਾ ਕੀਤੀ ਹੈ, ਸਾਨੂੰ ਸੰਗਤਾਂ ਦੇ ਦਰਸ਼ਨ ਹੋ ਰਹੇ ਹੈ, ਬਾਬਾ ਦੀਪ ਸਿੰਘ ਦੇ ਦਰਸ਼ਨ ਹੋ ਰਹੇ ਹੈ। ਤੁਹਾਡਾ ਵੀ ਅਸੀਂ thanks ਕਰਦੇ ਹਾਂ।
ਆਨੰਦ ਮਿਲ ਰਿਹਾ ਪੂਰਾ?
ਬਹੁਤ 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 ਜ਼ਿਆਦਾ ਆਨੰਦ, ਅਸੀਂ ਬਿਆਨ ਨਹੀਂ ਕਰ ਸਕਦੇ ਜਿਹੜਾ ਆਨੰਦ ਸਾਨੂੰ ਮਿਲ ਰਿਹਾ ਹੈ। ਅਸੀਂ ਡਿਪਰੈਸ਼ਨ ਚੋਂ ਨਿਕਲੇ ਹਾਂ। ਬਹੁਤ ਵੱਡੀਆਂ ਵੱਡੀਆਂ ਪਰੇਸ਼ਾਨੀਆਂ ਆਈਆਂ ਸੀ, ਅਸੀਂ ਕਹਿੰਦੇ ਉਹ ਸਾਡੇ ਕਰਮਾਂ ਦਾ ਫਲ ਸੀ, ਬਟ ਨਹੀਂ, ਉਹ ਪਰੇਸ਼ਾਨੀਆਂ ਚੋਂ ਪਤਾ ਨਹੀਂ ਬਾਬਾ ਦੀਪ ਸਿੰਘ ਜੀ ਨੇ ਇੱਕ ਕਹਿੰਦੇ ਨਾ ਹੱਥ ਫੜ ਕੇ ਉਹਨਾਂ ਨੇ ਚੁੱਕ ਕੇ ਕੱਢਿਆ ਬਾਹਰ। ਇਸ ਤੋਂ ਵੱਡਾ ਸਾਡੇ ਵਾਸਤੇ। ਅਸੀਂ ਸ਼ੁੱਕਰਵਾਰ ਇੰਨੇ ਡਿਪਰੈਸ਼ਨ ਚ ਹੁੰਦੇ ਆ, ਵੀਰਵਾਰ ਇੰਨੇ ਡਿਪਰੈਸ਼ਨ, ਸ਼ਨੀਵਾਰ ਸਾਡੇ ਘਰ ਸੇਵਾ ਸ਼ੁਰੂ ਹੁੰਦੀ ਹੈ ਸਾਰੀ ਸੰਗਤ ਦੇ ਸਹਿਯੋਗ ਨਾਲ। ਐਤਵਾਰ, ਸ਼ਨੀਵਾਰ ਰਾਤੀ ਸਾਨੂੰ ਇਹ ਹੁੰਦਾ ਹੈ ਕਿ ਸਾਰੀ ਰਾਤ ਅਸੀਂ ਸੌਂਦੇ ਨਹੀਂ, ਮਾਰਨਿੰਗ ਟਾਈਮ ਆਏ, ਅਸੀਂ ਸ਼ਹੀਦਾਂ ਸਾਹਿਬ ਪਹੁੰਚੀਏ। ਤੇ ਇੱਥੇ ਆ ਕੇ ਅਸੀਂ ਪ੍ਰਸ਼ਾਦੇ ਦੀ ਸੇਵਾ ਲੈ ਕੇ ਆਉਂਦੇ ਹਾਂ, ਸੰਗਤਾਂ ਦੇ ਦਰਸ਼ਨ ਕਰਦੇ ਹਾਂ। ਸਾਡੇ ਹੁਣ ਪ੍ਰਸ਼ਾਦੇ ਥੋੜੇ ਵਾਧੇ ਪੈਂਦੇ ਪਏ ਸੀ, ਸੰਗਤ ਮੰਗਣ ਆਈ, ਅਸੀਂ ਫੇਰ ਡੋਲ ਗਏ, ਬਾਬਾ ਜੀ ਨੇ ਟੋਕਰਾ ਭਰ ਕੇ ਪ੍ਰਸ਼ਾਦਿਆਂ ਦਾ ਭੇਜ ਦਿੱਤਾ।
ਫਿਰ ਇਹ ਮਤਲਬ ਕਿ ਵਿਸ਼ਵਾਸ ਹੈ ਗੁਰੂ ਪੂਰਾ ਕਰਦਾ।
ਹਾਂਜੀ, ਉਹ ਕਹਿੰਦੇ ਆ ਨਾ, ਅਸੀਂ ਤੇ ਇਹੀ ਅਰਦਾਸ ਕਰਾਂਗੇ ਨਾ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਉਹ ਸਾਨੂੰ ਰੱਖਦਾ ਹੈ, ਪਰ ਅਸੀਂ ਕਲਯੁਗੀ ਜੀਵ ਆਂ, ਅਸੀਂ ਫੇਰ ਡੋਲ ਜਾਂਦੇ ਹਾਂ ਜੀ। ਵਾਹਿਗੁਰੂ ਜੀ।